ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਸਵਾਗਤ ਹੈ ਬਾਈ ਨਵੇਂ ਵਲੌਗ 'ਚ। ਤੇ ਅੱਜ ਬਾਈ ਮਾਮੇ ਦਾ ਮੁੰਡਾ ਆਇਆ ਵਾ ਰੋਪੜ, ਜਿਹੜਾ ਵੀਡੀਓ ਬਣਾ ਰਿਹਾ। ਤੇ ਤੁਹਾਨੂੰ ਵਿਆਹ ਆ ਗਿਆ 19 ਤਰੀਕ ਦਾ ਜੀ। ਬਾਕੀ ਅੱਜ ਵੀ ਥੋੜੇ ਬਹੁਤੇ ਕੱਪੜੇ ਲੀੜੇ ਜਿਹੇ ਲੈ ਕੇ ਆਏ ਹਾਂ। ਤੇ ਅੱਜ ਕਰਨ ਵੀਰ ਆਪਾਂ ਟਰੈਕਟਰ ਦਿਖਾਉਣਾ ਵੀਰੇ।
ਹਾਂਜੀ ਵੀਰ, ਹਾਂਜੀ।
ਤੂੰ ਵੀ ਮੇਰਾ ਵੀਰ ਮਾੜਾ ਮੋਟਾ ਹੰਗਾਰਾ ਭਰੀ ਚੱਲ, ਤਾਂ ਹੀ ਹਾਲੀ ਨਿਕਲਣ ਲੱਗਾ ਸਾਨੂੰ।
ਕੋਈ ਨਾ, ਚਲੋ ਜੀ, ਚਲੋ, ਤੁਸੀਂ ਬੋਲੋ।
ਤੇ ਕਰਨ ਵੀਰ ਆਪਾਂ ਟਰੈਕਟਰ ਹੁਣ ਅੱਜ 3048 ਵੀਰੇ। ਇਹ ਆਪਣੇ ਕੋਲ ਟਰੈਕਟਰ ਸੈਕਿੰਡ ਹੈਂਡ ਦੇ ਵਿੱਚ ਆਇਆ, ਪਰ ਟਰੈਕਟਰ ਹੈ ਨਵਾਂ ਹੀ ਆ ਵੀਰੇ। ਇਹ ਆਪਾਂ ਨੇ ਵਿੱਚ ਕੱਟਿਆ ਵੀਰੇ, ਇਹ ਵਿੱਚ ਕੱਟਿਆ ਆਪਾਂ ਨੇ।
ਆਇਆ ਕਿੱਥੇ ਵੀਰ ਇਹ?
ਹਾਂ,
ਅੱਛਾ ਜੀ, ਅੱਛਾ।
3048 ਹੈ, 50 HP ਚ ਟਰੈਕਟਰ ਵੀਰੇ। ਇਹ ਟਰੈਕਟਰ ਕਰਨ ਵੀ ਸਾਰਾ ਹੀ ਸੀਲਡ ਆ, ਜਿੱਦਾਂ ਟਰੈਕਟਰ ਮੰਨ ਕੇ ਚੱਲ ਕੰਪਨੀ ਤੇ ਆਇਆ ਵਾ ਇਹ, ਉਦਾਂ ਹੀ ਆ ਟਰੈਕਟਰ। ਟਰੈਕਟਰ ਦਿਖਾ ਦੇ, ਕਿਸੇ ਪੰਪ ਨੂੰ, ਕਲੱਚ ਪਲੇਟ ਨੂੰ, ਲਿਫਟ ਟਾਪੇ ਨੂੰ, ਸਾਰਾ ਕੁਝ ਨਾਲ ਦਾ ਹੀ ਆ ਵੀਰੇ।
ਮਾਡਲ ਕਿੰਨਾ ਹੈ?
ਮਾਡਲ ਵੀਰੇ 2022 ਆ।
ਠੀਕ ਹੈ।
ਕਹਿੰਦੇ ਮਿੱਤਰੋ ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਨੂੰ, ਵਧੀਆ ਹੈਵੀ ਵਾਲਾ, ਫੁੱਲ ਡਿਊਟੀ ਵਾਲਾ।
ਦੱਸ ਕਿੱਥੇ ਲੱਗਿਆ?
ਇਹ ਨਹੀਂ ਪਤਾ ਕਿੱਥੇ ਲੱਗਿਆ ਵਾ ਇਹਨੇ ਬਾਈ। ਹੁਣ ਸੁਣਨਾ ਕਰਾਲੀ ਤੇ ਵੀ ਸਾਡੇ ਸ਼ਹਿਰ ਦਾ ਨਾਂ ਲਓ ਕਰਾਲੀ ਦਾ।
ਨਹੀਂ ਨਹੀਂ।
ਠੀਕ ਆ। ਕਰਨ ਵੀਰੇ ਮੁਰਲੇ ਟਾਇਰਾਂ ਦੇ ਨਾ ਦੇਖ ਰਿਹਾ, ਅਜੇ ਤੱਕ ਆ ਵੀ ਨਹੀਂ ਮਿਟਿਆ ਹੈਗਾ। ਆ ਦੇਖ ਲੈ, ਆ ਦਿਖਾ ਪੋਲੋ। ਠੀਕ ਆ ਵੀਰੇ। ਹਾਂ, ਪਿਛਲੇ ਟਾਇਰ ਨਾਲ ਦੇ 80 85 ਪੈਸੇ ਪਏ ਆ ਬਾਈ। ਠੀਕ ਹੈ ਜੀ। ਵੈਸੇ ਆਪਣੇ ਮੂੰਹ ਮੀਆਂ ਮਿੱਠੂ ਦਾ ਬਣਨਾ ਨਹੀਂ ਚਾਹੀਦਾ, ਪਰ ਜੋ ਹੈਗੀ ਆ ਸੱਚਾਈ ਆਪਾਂ ਉਹ ਦੱਸ ਰਹੇ ਆ। ਇੱਧਰ ਨੂੰ ਦਿਖਾ ਦੇ, ਕਲੱਚ ਕਲੁੱਚ ਪਲੇਟ ਸਾਰਾ ਕੁਝ ਨਾਲ ਦਾ ਬਾਈ। ਲਿਫਟ ਪੰਪ ਦਿਖਾ ਦੇ, ਕਿਸੇ ਚੀਜ਼ ਨੂੰ ਚਾਬੀ ਨਹੀਂ ਹੈਗੀ ਬਾਈ। ਠੀਕ ਹੈ ਜੀ। ਇਹ ਜਿਵੇਂ ਆਪਣੇ ਕੋਲ ਤੇ ਟਰੈਕਟਰ ਗਿਆ ਵਾ ਉਦਾਂ ਹੀ ਆ ਬਾਈ, ਸੇਮ।
ਸ਼ੋ ਚੱਕੀ ਵੀਰੇ ਦੀ।
ਸਾਰਾ ਕੁਝ ਦਿਖਾਉਣਾ ਵੀਰੇ ਆਪਾਂ ਨੇ, ਪੂਰੀ ਤਸੱਲੀ ਕਰਾਉਣੀ ਅੱਜ। ਬਸ ਇੰਨਾ ਨਾ ਕੈਮਰਾ ਵਿੱਚ ਕਰ, ਥੋੜਾ ਪਿੱਛੇ ਰੱਖ।
ਚੱਲ ਤੂੰ।
ਲੈ ਭਾਈ ਦਿਖਾ ਦੇ ਭਾਈ ਟਰੈਕਟਰ। ਠੀਕ ਹੈ ਜੀ।
ਮੈਂ ਤੁਹਾਨੂੰ ਦੇਖੋ ਕਿਹਾ ਵੀ 5000 ਰੁਪਇਆ ਨਫਾ ਮਿਲਦਾ ਤੁਹਾਨੂੰ, ਮੈਂ ਕਹਿ ਤਾ ਚਲੋ 3000 ਰੁਪਏ ਪਾ ਦਿਓ।
ਉਧਰੋਂ ਦਿਖਾ ਦੇ ਬਾਈ ਕੰਨ ਵੀ ਸਾਰਾ ਚੰਗੀ ਲੋ ਜੀ। ਠੀਕ ਹੈ ਜੀ। ਤੇ ਥੋੜਾ ਜਿਹਾ ਚਿੱਟਾ ਹੋਇਆ ਵਾ ਬਾਈ, ਡੀਜ਼ਲ ਡੂਜ਼ਲ ਮਾਰਨ ਵਾਲਾ ਅੱਜੇ ਆਇਆ।
ਇਹ ਵੀ ਨਹੀਂ ਪਤਾ ਵੀ ਖਬਰੇ ਪੈਸੇ ਮੇਰੇ ਹੀ ਘੱਟ ਹੋਣੇ, ਇਹ ਵੀ ਨਹੀਂ ਪਤਾ।
ਤੇ ਬਾਕੀ ਕਰਨ ਵੀਰ ਟਾਇਰ ਦਿਖਾ ਦੇ ਮਗਰਲੇ ਵੀਰੇ, 80 ਪੈਸੇ ਟਾਇਰ ਆ।
ਪਿੱਛੇ ਜੇ ਵੀ ਦਿਖਾ ਦਈਏ।
ਤੇ ਕਰਨ ਵੀਰ ਆਪਣਾ ਬੈਂਕ ਵਾਲਾ ਵੀਰ ਆ ਗਿਆ ਬਾਈ, ਐਕਸਿਸ ਬੈਂਕ ਵਾਲਾ।
ਮੇਰੇ ਕੋਲ ਨਾ ਮੈਂ ਕੋਲ ਪੁੱਛੀ, ਮੈਂ ਭੁੱਲ ਜਾਣਾ।
ਤੇ ਬਾਈ ਸਾਡਾ ਸਿਲੋ ਮਾਸਕੋ ਤੋਂ ਬਾਈ। ਠੀਕ ਆ। ਤੇ ਬੈਂਕ ਵਾਲਾ ਬਾਅਦ ਚ ਆ ਬਾਈ, ਆਪਣਾ ਆੜੀ ਪਹਿਲਾਂ ਹੈ।
ਸਹੀ ਗੱਲ ਹੈ ਯਾਰ।
ਠੀਕ ਆ। ਤੇ ਕਿਸੇ ਨੇ ਵੀ ਬਾਈ ਟਰੈਕਟਰ ਤੇ ਲੋਨ ਕਰਾਉਣਾ ਹੋਇਆ ਨਵੇਂ ਤੇ ਪੁਰਾਣੇ ਤੇ ਵੀ ਕਰਦੇ ਆ ਵੀਰੇ। ਠੀਕ ਹੈ।
ਦੋਨਾਂ ਪਰੇ ਕਰ ਦੇਣਾ।
ਤੁਹਾਨੂੰ ਬਾਈ ਵਿਆਜ ਜਮਾਂ ਹੀ ਡੈੱਡ ਲਾਈਨ ਵਾਲੀ ਮਿਲੂਗਾ, ਜਾਣੀ ਕਿ ਜਿੰਨਾ ਹੋਇਆ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਊਗਾ। ਠੀਕ ਆ ਬਾਈ। ਤੁਹਾਡਾ ਕੋਈ ਏਰੀਆ ਹੁੰਦਾ ਕਿ ਕੋਈ ਚੱਕਰ ਨਹੀਂ?
ਨਾ, ਕੋਈ ਚੱਕਰ ਨਹੀਂ, ਏਰੀਆ ਖੁੱਲ੍ਹਾ ਹੀ ਹੁੰਦਾ ਆਪਣਾ।
ਖੁੱਲ੍ਹਾ ਹੀ ਏਰੀਆ ਹੁੰਦਾ। ਠੀਕ ਆ, ਠੀਕ ਆ, ਠੀਕ ਆ।
ਮਿਸਤਰੀ ਆ ਗਿਆ, ਮਿਸਤਰੀ।
ਤੇ
ਬੰਦ ਗੱਡੀ ਆ।
ਜਾਓ ਜਾਓ, ਆ ਗਏ।
ਉਹਦੇ ਪਿੱਛੇ ਕੀ ਹਾਲ ਹੈ ਮੋਟਰਸਾਈਕਲ?
ਇਹ ਬਾਈ ਜੌਂਡੀਅਰ ਏਜੰਸੀ ਵਾਲਾ ਸੇਲਮੈਨ ਆ, ਹਾਲ ਦੇਖ ਲਓ ਮੋਟਰਸਾਈਕਲ ਤੇ। ਇਹਨੂੰ 2 ਮਹੀਨੇ ਹੋ ਗਏ ਬਾਈ, ਨਾ ਲਗਭਗ 6 ਮਹੀਨੇ ਹੀ ਹੋ ਗਏ। ਇਹ 'ਚ ਬਾਈ ਤੀਏ ਚੌਥੇ ਦਿਨ ਲੀਟਰ ਮਗਲੈਲ ਪੈਂਦਾ।
ਅੱਛਾ, ਨਵਾਂ ਮੋਟਰਸਾਈਕਲ ਹੈ ਯਾਰ।
ਹਾਂ, ਨਵਾਂ ਮੋਟਰਸਾਈਕਲ ਨੂੰ ਨਵਾਂ ਬਾਈ, ਚਲਾਈਓ ਬਹੁਤ ਆ, ਸਾਰਾ ਦਿਨ ਤਾਂ ਘੁੰਮੀ ਜਾਂਦੇ ਆ।
ਸਹੀ ਗੱਲ ਹੈ।
ਕਰਨ ਵੀਰ, ਬਾਕੀ ਵੀਰੇ ਆਹ ਟਰੈਕਟਰ ਜਿਹੜਾ ਵੀ ਵੀਰ ਲਊਗਾ, ਰੁਪਈਆ 2 ਲੱਖ ਦਾ ਫਾਇਦਾ ਹੋਣਾ ਸਿੱਧਾ ਹੀ, ਸ਼ਾਇਦ 2 ਤੇ ਵੱਧ ਵੀ ਹੋ ਜਾਵੇ ਬਾਈ।
ਹਾਂ, ਠੀਕ ਹੈ,
ਠੀਕ ਆ, ਇਹ ਟਰੈਕਟਰ ਪੂਰਾ ਬਾਈ ਵਧੀਆ ਹੈ, ਨਵਾਂ ਹੈ, ਸਾਰਾ ਕੁਝ ਨਾਲ ਦਾ, ਸਿਰਫ 1100 ਘੰਟੇ ਚੱਲਿਆ ਵਾ ਟਰੈਕਟਰ, ਸਿਰਫ ਤੇ ਸਿਰਫ।
ਠੀਕ ਹੈ ਕਿ ਠੀਕ ਹੈ।
ਹਾਂ ਹਾਂਜੀ
ਇੱਕ ਗੱਲ ਦੱਸ ਇੱਕ, ਰਿਮ ਕਾਹਦੇ ਬਾਹਰ ਕੱਢੇ ਵੇ ਇਹਦੇ?
ਵੀਰੇ, ਰਿੰਮੇ ਤਾਂ ਉਲਟੇ ਕਰਕੇ ਪਾਏ ਉਦਾਂ ਹੀ ਬਸ ਸ਼ੌਂਕ ਨੂੰ, ਤੁਹਾਨੂੰ ਪਤਾ ਸ਼ੌਂਕ।
ਤਾਂ ਆਹ ਗਿਆ।
ਕਰਨ ਵੀਰੇ ਆਪਾਂ ਰੇਟ ਦੱਸੂਗੇ ਥੋੜਾ ਜਿਹਾ ਐਂਡ 'ਚ, ਸਸਪੈਂਸ ਜਿਹਾ ਬਣਿਆ ਰਹੂਗਾ।
ਅੱਛਾ ਜੀ,
ਤੇ ਹੁਣ ਆਪਾਂ ਸਟਾਰਟ ਕਰਕੇ ਦਿਖਾਉਂਦੇ ਟਰੈਕਟਰ,
ਇਹਦਾ ਮੀਟਰ ਦਿਖਾ ਦਈਏ।
ਮੀਟਰ ਦਿਖਾ ਦੇ। ਲੈ ਹੁਣ ਵੀਰੇ ਐਨ ਪੂਰੀ ਵਧੀਆ ਚਲਾਈ ਆ ਟਰੈਕਟਰ ਦੀ। ਠੀਕ ਆ, ਤੇ ਬਾਕੀ ਦਾ ਰੇਟ ਦੱਸ ਦਿੰਦੇ ਵੀਰੇ। ਇਹਦਾ ਮੁੱਲ ਕਰਦੇ ਆਪਾਂ 3,95,000 ਰੁਪਏ ਵੀਰੇ। ਠੀਕ ਆ, 3,95,000 ਰੁਪਏ।
3,95,000। ਨੰਬਰ
ਨੰਬਰ ਵੀਰੇ ਲੋਕਲ ਹੈ ਆਪਣਾ, ਰੋਪੜ ਦੇ।
PB 12।
ਹਾਂ, ਜਾਂ PB 12 ਹੋਊਗਾ, ਜਾਂ ਮੈਂ ਤਾਂ PB 12 ਹੀ ਹੈ, ਕਿਉਂਕਿ ਮੈਂ RC 'ਚ ਦੇਖੀ ਨਹੀਂ ਇਹਦੀ।
ਓਕੇ,
ਤੇ ਬਾਕੀ ਜਿਹਨੇ ਵੀ ਲੈਣਾ ਆਪਣੀ ਇੱਕ ਵਾਰ ਆ ਕੇ ਤਸੱਲੀ ਜ਼ਰੂਰ ਕਰਿਓ। ਤੇ ਮੈਨੂੰ ਥੱਲੇ ਉਤਰਨ ਦੇ ਮਾੜਾ ਜਿਹਾ,
ਆ ਜਾਓ।
ਕਿਉਂਕਿ ਬਾਈ ਆਪਾਂ ਨੇ ਇੱਕ ਵਾਰ ਪਿੱਛੇ ਜੇ ਕੱਟਿਆ ਸੀਗਾ ਟਰੈਕਟਰ 30 48 ਹੋ ਗਏ 3 ਕੁ ਮਹੀਨੇ ਪਹਿਲਾਂ। ਉਹ ਟਰੈਕਟਰ ਆਪਣੀ ਵੀਡੀਓ ਵਧੀਆ ਚੱਲੀ ਸੀ, ਜਦ ਬਹੁਤ ਵੀਰਾਂ ਦੇ ਫੋਨ ਆਏ ਵੇ ਤੇ ਇੱਕ ਦੋ ਦੇ ਮੈਂ ਨੰਬਰ ਸੇਵ ਵੀ ਕਰੇ ਵੇ, ਤੇ ਉਹ ਕਹਿੰਦੇ ਵੀ ਅਸੀਂ ਕੋਈ ਸਾਨੂੰ ਚੱਲਦਾ ਆ ਕੇ 21 22 ਮਾਡਲ ਦਾ ਟਰੈਕਟਰ ਦੇ ਦਿਓ। ਠੀਕ ਹੈ, ਇਹ ਟਰੈਕਟਰ ਬਾਈ ਪਹਿਲਾਂ ਦੱਸ ਦਈਏ 2 ਸਪੀਡ ਹੈ ਸਿਰਫ, 3 ਸਪੀਡ ਨਹੀਂ ਹੈਗਾ। 3 ਸਪੀਡ ਨਾਲ ਇੱਥੇ ਲੀਵਰ ਆਉਂਦਾ ਸਪੈਸ਼ਲ। ਠੀਕ ਹੈ, ਇਹਦੇ ਨਾਲ ਬਾਈ ਜਿੱਦਾਂ ਤੂੜੀ ਵਾਲਾ ਰੀਪਰ, ਲੇਜ਼ਰ ਕਰਾ ਆਪਣੇ ਇਹ ਚੱਲਦੇ ਨੇ, ਬਹੁਤ ਵਧੀਆ ਚਲਾਉਂਦਾ। ਇਹਦਾ ਤੇਲ ਖਰਚਾ ਵੀ ਜਾਇਜ਼ ਆ ਟਰੈਕਟਰ ਦਾ। ਠੀਕ ਹੈ ਜੀ, ਤੇ ਬਾਕੀ ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ 30 48 ਲੈਣ ਦਾ, ਤਾਂ ਆਪਣੇ ਕੋਲ ਰੋਪੜ ਖੜਾ ਏਜੰਸੀ ਦੇ ਵਿੱਚ, ਇੰਡੋ ਫਾਰਮ ਏਜੰਸੀ, ਚੈੱਕ ਕਰਾ ਦੇ ਬਾਈ ਬੋਰਡ ਸਾਹਮਣੇ। ਠੀਕ ਆ, ਤੇ ਬਾਕੀ ਟਰੈਕਟਰ ਹੋਰ ਵੀ ਖੜੇ ਨੇ ਪੁਰਾਣੇ ਬਾਈ। ਠੀਕ ਹੈ ਜੀ, ਆਪਣੇ ਕੋਲ ਸਾਰੇ ਹੁਣ ਬਾਕੀ ਬਾਈ ਫਿਲਹਾਲ ਸਾਰੇ ਨਵੇਂ। ਕੱਲ ਵੀਰੇ ਟਰੈਕਟਰ ਦਿਖਾ ਦੇ ਵੀਰੇ, ਰੰਗ ਦਾ ਦੇਖ ਲੈ, ਮੇਰੇ ਹਿਸਾਬ ਨਾਲ ਆਹ ਟਰੈਕਟਰ ਵੱਧ ਲਿਸ਼ਕਦਾ ਹੋਊਗਾ।
ਹਾਂ,
ਹੈ, ਇਧਰੋਂ ਦਿਖਾ ਆਲੇ ਐਂਗਲ ਤੇ।
ਆਹ ਰੰਗ ਦੇਖੋ ਉਧਰ, ਇੱਥੇ ਦੇਖੋ।
ਹਾਂ, ਟਰੈਕਟਰ ਨਵਾਂ ਹੀ ਆ ਬਾਈ, ਹਜੇ ਬਾਈ ਨੇ ਗੱਦੀਆਂ ਵੀ ਨਹੀਂ ਲਾਈਆਂ। ਨਹੀਂ ਬਹੁਤ ਵੀਰ ਗੱਦੀਆਂ ਲਾ ਦਿੰਦੇ, ਗੱਦੀਆਂ ਇਹ ਨਾਲ ਦੀਆਂ ਲੱਗੀਆਂ ਹੋਈਆਂ।
ਕੱਢ ਵੀਰ, ਆਹ ਦਿਖਾ ਵੀਰੇ ਰੰਗ। ਆਹ ਦੇ ਪਾਇਦਾਨਾਂ ਦੇ ਰੰਗ ਨਹੀਂ ਉਤਰੇ ਅਜੇ ਤੱਕ। ਇੱਧਰ ਦਿਖਾ। ਆਹ ਰੰਗ ਹਜੇ ਉਦਾਂ ਹੀ ਖੜਾ।
ਨਾ ਵੀ ਨਹੀਂ ਉਤਰਿਆ।
ਬਿਲਕੁਲ। ਆਹ ਆਪਣੇ ਕੋਲ ਬਾਈ ਹੁਣ ਜਿੰਨੇ ਵੀ 25 ਵਾਲੇ ਟਰੈਕਟਰ ਆ, ਸਾਰੇ ਆਪਣੇ ਕੋਲ ਨਵੇਂ ਪਲੇਟਫਾਰਮ ਵਾਲੇ ਟਰੈਕਟਰ ਆ ਗਏ ਜੀ, ਠੀਕ ਹੈ। ਤੇ ਬਾਕੀ ਹੋਰ ਕੰਪਨੀ ਨੇ ਕੋਈ ਚੇਂਜ ਨਹੀਂ ਕਰਿਆ, ਸਿਰਫ ਆਹੀ ਲਾਏ ਆ ਪਲੇਟਫਾਰਮ। ਤੇ ਨਵੇਂ ਟਰੈਕਟਰ ਨੇ ਬਾਈ ਥੋੜੇ ਰੇਟ ਜ਼ਰੂਰ ਵੱਧ ਗਏ। ਕਈ ਵੀਰ ਹਜੇ ਵੀ ਪੁਰਾਣੇ ਰੇਟ ਦੇ ਵਿੱਚ ਆਪਾਂ ਨੂੰ ਕਹੀ ਜਾਂਦੇ ਆ, ਤਾਂ ਬਾਈ ਜਦੋਂ ਸਾਲ ਬਦਲਦਾ ਨਾ, ਤਾਂ ਰੇਟ ਦਾ ਫਰਕ ਵੀ ਜ਼ਰੂਰ ਪੈ ਜਾਂਦਾ। ਤਾਂ ਮੇਰਾ ਵੀਰ ਇੱਕ ਥੋੜੀ ਹੋਰ ਬੇਨਤੀ ਰਿਕੁਐਸਟ ਹੈ, ਮੈਨੂੰ ਬਹੁਤ ਵੀਰਾਂ ਦੇ ਨਵੇਂ ਟਰੈਕਟਰਾਂ ਦੇ ਫੋਨ ਆਉਂਦੇ ਨੇ, ਬਹੁਤ ਵੀਰ ਆਪਣੇ ਨਾਲ ਫੋਨ ਤੇ ਸੌਦਾ ਕਰਦੇ ਨੇ ਟਰੈਕਟਰਾਂ ਦਾ। ਤੇ ਭਾਈਆਂ ਨੂੰ ਬੇਨਤੀ ਆ ਵੀ ਫੋਨ ਤੇ ਨਾ ਬਾਈ ਬਣ ਕੇ ਸੌਦਾ ਕਰਿਆ ਕਰੋ। ਜਿਹਨੇ ਟਰੈਕਟਰ ਲੈਣਾ ਉਰੇ ਆ ਕੇ, ਜਿਹੜਾ 00 ਸੌਦਾ ਉਹ ਇੱਥੇ ਆ ਕੇ ਹੋਊਗਾ ਬਾਈ। ਫੋਨ ਦਾ ਰੇਟ ਜੋ ਆਪਾਂ ਦੱਸਦੇ ਆ, ਫੋਨ ਦਾ ਰੇਟ ਹੋਰ ਹੁੰਦਾ ਬਾਈ, ਤੇ ਸੌਦਾ ਕਰਨ ਦਾ ਰੇਟ ਹੋਰ ਹੁੰਦਾ ਜੀ। ਤੇ ਬੇਨਤੀ ਹੋ ਬਾਈ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਫੋਨ ਤੇ ਬਾਈ ਹੋਰ ਡੀਲਰਾਂ ਦਾ ਵੀ ਰੇਟ ਖਰਾਬ ਹੋ ਜਾਂਦਾ ਇਹਦੇ ਨਾਲ, ਤੇ ਫਿਰ ਉੱਥੇ ਜਾ ਕੇ ਕੰਪੀਟੀਸ਼ਨ ਹੋ ਜਾਂਦਾ ਵੀ ਤੁਸੀਂ ਰੇਟ ਇੰਨਾ ਦੱਸਦੇ ਆ ਜੀ, ਉਹ ਇੰਨੇ ਦਾ ਦਿੰਦੇ ਆ। ਤਾਂ ਕਰਕੇ ਮੈਨੂੰ ਬਹੁਤ ਜ਼ਿਆਦਾ ਡੀਲਰਾਂ ਦੀਆਂ ਕੰਪਲੇਂਟਾਂ ਆਈਆਂ ਬਾਈ। ਆਪਾਂ ਕਿਸੇ ਦਾ ਰੇਟ ਨਹੀਂ ਖਰਾਬ ਕਰਨਾ, ਹਰੇਕ ਏਰੀਏ ਦਾ, ਹਰੇਕ ਡੀਲਰ ਦਾ ਅਲੱਗ-ਅਲੱਗ ਰੇਟ ਹੋ ਸਕਦਾ ਜੀ, ਠੀਕ ਹੈ। ਤੇ ਬਾਕੀ ਬਈ ਟਰੈਕਟਰ ਹੋਰ ਵੀ ਕਰਨ ਵੀ ਖੜੇ ਆ ਪੁਰਾਣੇ, ਮੋਟੇ-ਮੋਟੇ ਦਿਖਾ ਦੇਣੇ ਆਪਾਂ ਨੇ। ਪਿੱਛੋਂ ਦਿਖਾਤਾ ਜੀ ਟਰੈਕਟਰ ਇਹ?
ਦਿਖਾਤਾ ਫਿਰ।
ਦਿਖਾ ਦੇ ਇੱਕ ਵਾਰ ਦੁਬਾਰਾ ਮਾੜਾ ਜਿਹਾ।
ਦੁਬਾਰਾ।
ਚੱਲ ਵੀਰੇ, ਆ ਰਿਮਾਂ ਦਾ ਰੰਗ ਦਿਖਾ ਟਰੈਕਟਰ ਦਾ, ਸਟਿੱਕਰ ਉਦਾਂ ਹੀ ਲੱਗਿਆ ਉਹਦੇ ਨਾਲ ਦਾ, ਠੀਕ ਹੈ। ਤੇ ਡਿਸਟ੍ਰੀਬਿਊਟਰ ਹੈ ਬਾਈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆਉਂਦਾ ਟਰੈਕਟਰ ਇਹ, ਠੀਕ ਹੈ ਜੀ। ਤੇ ਆਹ ਲੀਵਰ ਆਉਂਦਾ ਇਹਨੂੰ ਡਿਸਟ੍ਰੀਬਿਊਟਰ ਵਾਲਾ। ਹੁੱਕ ਦੇਖੋ ਬਾਈ ਬੰਦੇ ਨੇ ਕਰਨ ਵੀਰੇ, ਵਧੀਆ ਹੁੱਕ ਲਵਾਈ ਸਪੈਸ਼ਲ ਇਹਨੂੰ ਵੀਰੇ। ਆ ਦੇਖ ਇਹਨੂੰ ਲਿੰਕਾਂ ਨੂੰ ਥੱਲੇ ਆ ਵੀ ਆਉਂਦਾ।
ਸਪੋਰਟ ਹੁੰਦੀ ਹੈ।
ਇਹਨਾਂ ਮਾਡਲਾਂ ਚ ਆਈਆਂ ਤੀਆਂ, ਬਾਅਦ ਚ ਕੰਪਨੀ ਨੇ ਪਤਾ ਨਹੀਂ ਯਾਰ, ਪਤਾ ਨਹੀਂ ਲੋਹਾ ਬਚਾਉਣ ਲੱਗ ਗਈਆਂ, ਆ ਨਵਿਆਂ ਨੂੰ ਬੰਦ ਕਰਤੀਆਂ ਦੇਣੀ। ਪਰ ਇਹ ਨਾ ਥੋੜੀ ਲਿੰਕ ਹੈਵੀ ਕਰਤੀ, ਪਹਿਲਾਂ ਇਹਨਾਂ ਨੂੰ ਥੱਲੇ ਉਹ ਆਉਂਦੇ ਸੀਗੇ ਸਪੋਰਟਾਂ।
ਇੱਕ ਉਹ ਵੀ ਕਰ।
ਯਾਰ ਤੂੰ ਥੋੜਾ ਕਾਇਮ ਰੱਖ। ਤੇ ਬਾਕੀ ਬਾਈ ਕਿਸੇ ਨੇ ਹੋਰ ਡਿਟੇਲ ਲੈਣੀ ਹੋਈ ਟਰੈਕਟਰ ਬਾਰੇ ਤਾਂ ਫੋਨ ਕਰ ਲਿਓ। ਵੈਸੇ ਮੋਟੀਆਂ-ਮੋਟੀਆਂ ਗੱਲਾਂ ਸਾਰੀਆਂ ਦੱਸਤੀਆਂ। ਇੱਕ ਥੋੜੀ ਜਿਹੀ ਹੋਰ ਸ਼ਿਕਾਇਤ ਆ ਬਾਈ ਮੈਨੂੰ ਥੋੜੀ ਜੀ ਵੀ ਜਿਹੜੀਆਂ ਗੱਲਾਂ ਬਾਤਾਂ ਆਪਾਂ ਦੱਸੀਆਂ ਵੀ ਹੁੰਦੀਆਂ ਸਾਰਾ ਕੁਝ, ਜਿੱਦਾਂ ਹੁਣ ਮੈਂ ਮਾਡਲ ਦੱਸਿਆ ਹੋਇਆ, ਟਰੈਕਟਰ ਦੇ ਘੰਟੇ ਦੱਸੇ ਹੋਏ ਨੇ, ਟਾਇਰ ਦੱਸੇ ਹੋਏ ਆ, ਕਿੰਨੇ ਪੈਸੇ, ਟਰੈਕਟਰ ਦਾ ਖੁੱਲਿਆ ਕੁਝ ਨਹੀਂ ਉਹ ਦੱਸਿਆ ਹੋਇਆ। ਫਿਰ ਵੀ ਕਈ ਮੇਰੇ ਵੀਰ ਬਹੁਤ ਉਹੀ ਗੱਲਾਂ ਬਾਰੇ ਦੁਬਾਰਾ ਦੁਬਾਰਾ ਮਤਲਬ ਕਿ ਰਿਪੀਟ ਕਰੀ ਜਾਂਦੇ ਆ। ਤਾਂ ਸਾਰਿਆਂ ਨੂੰ ਬੇਨਤੀ ਆ ਬਾਈ, ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ, ਰੇਟ ਦੱਸਿਆ ਹੋਇਆ, ਠੀਕ ਹੈ ਜੀ। ਜਿਹੜਾ ਇਹਦਾ ਰੇਟ ਹੈ 3,95,000 ਮੁੱਲ ਹੈ, ਜਿਹੜਾ ਰੇਟ 00 ਦੇਣੇ ਵਾਲਾ ਉਹ ਵੀਰੇ ਆਪਾਂ ਮੌਕੇ ਤੇ ਹੀ ਦੇਵਾਂਗੇ ਜੀ, ਠੀਕ ਹੈ। ਨਵਾਂ ਤਕਰੀਬਨ ਇਹ 6 ਲੱਖ ਦਾ ਹੀ ਆ ਪੈਂਦਾ, ਠੀਕ ਹੈ। ਉਹ ਆਪਾਂ ਮੌਕੇ ਤੇ ਜਿੱਦਾਂ ਵੀ ਹੋਇਆ ਆਪਾਂ ਜਾਇਜ਼ ਕਰਕੇ ਦੇ ਦਾਂਗੇ ਜੀ ਟਰੈਕਟਰ। ਬਾਕੀ ਗੱਲ ਵੀਰ ਪੁਰਾਣੇ ਦਿਖਾ ਦੇ ਵੀਰੇ, ਅੱਜ ਇੱਧਰ ਵਾਲੇ ਇਹਨਾਂ ਦੇ ਟਰੈਕਟਰ ਦਿਖਾ ਦਈਏ ਸੋਨਾਲੀਕਾ ਵਾਲਿਆਂ ਦੇ। ਇਹ ਵੀ ਲਾਉਣ ਲੱਗ ਗਏ ਅੰਦਰ ਇਹਨਾਂ ਕੋਲ ਬਾਈ, ਕਈ ਟਰੈਕਟਰ ਖੜੇ ਨੇ ਪੁਰਾਣੇ।
ਦੇਖ ਲਓ ਜੀ। ਆਹ ਸੋਨਾਲੀਕਾ ਇਹਨਾਂ ਕੋਲ ਖੜਾ ਜੀ। ਹੋਰ ਬੈਠੀ ਬਾਈ ਆ? ਲਾਇਆ, ਲਾਇਆ, ਲਾਇਆ ਅੰਦਰ। ਹੋਰ, ਹੋਰ, ਹੋਰ। ਇਹ ਆ।
ਚੰਗਾ ਲੈ ਜਾ।
ਤੇ ਬਾਕੀ ਇੱਧਰ ਵੀ ਆਹ ਤਾਂ ਵੀਰੇ ਆਲਰੇਡੀ ਆਪਾਂ ਨੇ ਕੱਲ ਦੀ ਵੀਡੀਓ 'ਚ ਦਿਖਾ ਤੇ ਸੀਗੇ ਸਾਰੇ ਟਰੈਕਟਰ। ਤੇ ਬਾਕੀ ਬਾਈ ਆਪਣੇ ਉਰੇ ਜਿੰਨੀ ਵੀ ਮਾਰਕੀਟ ਆ ਵੀਰੇ, ਤਕਰੀਬਨ 10 ਟਰੈਕਟਰ ਸਾਡੇ ਕੋਲ ਖੜੇ ਆ ਜੀ, 10 ਟਰੈਕਟਰ ਇਹਨਾਂ ਕੋਲ ਹੋਣੇ ਆ, 20 ਟਰੈਕਟਰ ਹੋਣਗੇ ਸਵਰਾਜ ਵਾਲਿਆਂ ਕੋਲ, ਪੰਜ ਛੇ ਟਰੈਕਟਰ ਹੋਣਗੇ ਜੌਂਡੀਅਰ ਵਾਲਿਆਂ ਕੋਲ। ਤੁਹਾਨੂੰ ਇੱਥੇ ਤਕਰੀਬਨ 40 ਤੋਂ 50 ਟਰੈਕਟਰ ਮਿਲ ਜਾਣੇ ਸੈਕਿੰਡ ਹੈਂਡ, ਠੀਕ ਆ। ਕਿਸੇ ਨੇ ਕੋਈ ਪੁਰਾਣਾ ਟਰੈਕਟਰ ਦੇਖਦਾ, ਕੋਈ ਚੱਲਦਾ, ਤਾਂ ਇੱਕ ਵਾਰ ਇੱਥੇ ਆ ਕੇ ਜ਼ਰੂਰ ਗੇੜਾ ਮਾਰ ਕੇ ਜਾਇਓ ਜੀ, ਠੀਕ ਹੈ ਜੀ। ਤੇ ਤੁਹਾਨੂੰ ਲੱਖ ਰੁਪਏ ਤੋਂ ਲੈ ਕੇ 5, 6, 7 ਲੱਖ ਦਾ ਸਾਰੇ ਪੁਰਾਣੇ ਟਰੈਕਟਰ ਇੱਥੇ ਮਿਲ ਜਾਣੇ। ਬਾਕੀ ਗੱਲ ਵੀਰੇ, ਵੀਡੀਓ ਲੰਬੀ ਬਣ ਗਈ ਕਾਫੀ, ਤੇ ਠੀਕ ਹੈ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਬਾਕੀ ਜੇ ਕਿਸੇ ਨੇ ਬਾਈ ਜੌਂਡੀਅਰ ਲੈਣਾ ਸਾਡੇ ਏਰੀਆ ਦੇ ਵਿੱਚ, ਤਾਂ ਜੌਂਡੀਅਰ ਦੀ ਏਜੰਸੀ ਵੀ ਆਪਣੇ ਨਾਲੇ ਆ। ਇਹ ਵੀ ਆਪਣੇ ਭਰਾ ਨੇ, ਬਹੁਤ ਵਧੀਆ, ਆਪਣੇ ਸਾਰੀਆਂ ਏਜੰਸੀਆਂ ਦਾ ਮਿਲਣਾ ਵਰਤਣਾ। ਤੇ ਕਿਸੇ ਨੇ ਜੌਂਡੀਅਰ ਲੈਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਆਪਾਂ ਜਿੰਨਾ ਹੋਊਗਾ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਉਂਗੇ ਜੀ। ਠੀਕ ਹੈ ਜੀ, ਆਪਣਾ ਕੋਈ ਲਾਲਚ ਨਹੀਂ ਹੈਗਾ ਵਿੱਚ ਬਾਈ। ਆਪਾਂ ਨੇ ਚਲੋ ਇਹਨਾਂ ਦਾ ਵੀ ਟਰੈਕਟਰ ਵਿਕੂ, ਆਪਾਂ ਵੀ ਜਿੰਨਾ ਹੋਇਆ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਟਰੈਕਟਰ ਜਾਇਜ਼ ਰੇਟ ਤੇ ਦਵਾਈਏ। ਠੀਕ ਹੈ ਜੀ। ਤੇ ਇੱਕ ਆਪਣਾ YouTube ਤੇ Instagram ਤੇ ਵੀ ਪੇਜ ਹੈ Jaggu Mahal ਤੇ, ਉਹਨੂੰ ਵੀ ਜ਼ਰੂਰ ਫੋਲੋ ਕਰਿਓ ਜਾ ਕੇ। ਠੀਕ ਹੈ ਜੀ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।